ਦੁਨੀਆ ਹੀ ਖਤਮ ਹੈ। ਇਹ ਚੀਜ਼ ਤੁਸੀਂ ਪਿਛਲੇ 1 ਸਾਲ ਤੋਂ ਬਹੁਤ ਵਾਰ ਸੁਣੀ ਹੋਣੀ ਆ ਨਾ, ਤੇ ਜਦੋਂ ਵੀ ਦੁਨੀਆ ਦੇ ਵਿੱਚ ਕੋਈ ਘਟਨਾ ਵਾਪਰਦੀ ਆ ਤਾਂ ਉਹਨੂੰ ਇਸ ਚੀਜ਼ ਨਾਲ ਜੋੜ ਕੇ ਦੇਖਦੇ ਆ ਵੀ ਕਿਉਂਕਿ 2026 ਚ ਤਾਂ ਦੁਨੀਆ ਖਤਮ ਆ, ਅਕਸਰ ਐਦਾਂ ਹੀ ਕਿਹਾ ਜਾਂਦਾ। ਸੋਸ਼ਲ ਮੀਡੀਆ ਤੇ ਤਾਂ ਇਹ ਲਾਈਨ ਹੁਣ ਬਹੁਤ ਜ਼ਿਆਦਾ ਵਰਤੀ ਜਾ ਰਹੀ ਆ, ਤੇ ਜਿਵੇਂ ਜਿਵੇਂ ਹੁਣ 2026 ਨੇੜੇ ਆ ਰਿਹਾ, ਉਹੋ ਜਿਹੇ ਸਿਨਾਰੀਓ ਵੀ ਬਣਨ ਲੱਗ ਗਏ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਆ 2026 ਚ ਦੁਨੀਆ ਖਤਮ ਹੈ, ਇਹ ਲਾਈਨ ਨੇ ਇੱਕ ਵਾਰ ਫਿਰ ਤੋਂ ਯਾਨੀ ਰਫ਼ਤਾਰ ਫੜ ਲਈ ਹੈ, ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਘਟਨਾਵਾਂ ਹੀ ਇਹੋ ਜਿਹੀਆਂ ਵਾਪਰੀਆਂ ਨੇ। ਤੁਸੀਂ ਯਕੀਨ ਨਹੀਂ ਕਰਨਾ ਕਿ ਪਿਛਲੇ 3 ਦਿਨਾਂ ਦੇ ਵਿੱਚ ਦੁਨੀਆ ਦੇ ਵਿੱਚ 3 ਜਵਾਲਾਮੁਖੀ ਫਟ ਚੁੱਕੇ ਆ। ਕਿਸੇ ਇੱਕ ਜਵਾਲਾਮੁਖੀ ਦਾ ਫਟਣਾ ਹੀ ਬਹੁਤ ਵੱਡੀ ਘਟਨਾ ਹੁੰਦੀ ਆ, ਤੇ ਕਹਿ ਸਕਦੇ ਆ ਵੀ 2-3 ਸਾਲਾਂ ਦੇ ਵਿੱਚ ਕੋਈ ਇੱਕ ਜਵਾਲਾਮੁਖੀ ਕਿਤੇ ਘਟਨਾ ਵਾਪਰਦੀ ਹੈ ਵੀ ਕੋਈ ਵੱਡਾ ਜਵਾਲਾਮੁਖੀ ਫਟਿਆ, ਪਰ ਨਵੰਬਰ ਦੇ ਇਸ ਅਖੀਰਲੇ ਹਫ਼ਤੇ ਦੇ ਵਿੱਚ 3 ਦੇਸ਼ਾਂ ਦੇ ਵਿੱਚ 3 ਜਵਾਲਾਮੁਖੀ ਫਟ ਗਏ ਆ ਤੇ ਤਿੰਨੋਂ ਹੀ ਬਹੁਤ ਵੱਡੇ ਜਵਾਲਾਮੁਖੀ ਨੇ। ਹੁਣ ਦੇਖੋ, ਜਵਾਲਾਮੁਖੀ ਆ ਜਿਹੜੇ ਇਹ ਦੋ ਪ੍ਰਕਾਰ ਦੇ ਹੁੰਦੇ ਆ, ਇੱਕ ਐਕਟਿਵ ਹੁੰਦੇ ਆ, ਇੱਕ ਜਿਹੜੇ ਸੁੱਤੇ ਹੋਏ ਜਵਾਲਾਮੁਖੀ ਹੁੰਦੇ ਆ। ਐਕਟਿਵ ਜਵਾਲਾਮੁਖੀਆਂ ਦੀ ਜੇ ਗੱਲ ਕਰੀਏ ਤਾਂ ਦੁਨੀਆ ਵਿੱਚ ਲਗਭਗ 30 ਦੇ ਨੇੜੇ ਆ, ਤੇ ਇਹਨਾਂ ਤੋਂ ਕੋਈ ਜ਼ਿਆਦਾ ਖਤਰਾ ਨਹੀਂ ਹੁੰਦਾ ਕਿਉਂਕਿ ਇਹ ਹਰ ਵਕਤ ਫਟੇ ਹੀ ਰਹਿੰਦੇ ਆ, ਮਤਲਬ ਇਹਨਾਂ ਵਿੱਚੋਂ ਲਾਵਾ, ਗੈਸ, ਰਾਖ ਉਹ ਹਰ ਵਕਤ ਨਿਕਲਦੀ ਰਹਿੰਦੀ ਆ, ਤੇ ਇਹ ਜ਼ਿਆਦਾਤਰ ਆਈਲੈਂਡਸ ਦੇ ਉੱਪਰ ਹੁੰਦੇ ਆ। ਇਹਨਾਂ ਤੋਂ ਉਨਾ ਜ਼ਿਆਦਾ ਖਤਰਾ ਨਹੀਂ ਹੁੰਦਾ। ਖਤਰਾ ਹੁੰਦਾ ਸੁੱਤੇ ਹੋਏ ਜਵਾਲਾਮੁਖੀਆਂ ਤੋਂ, ਜਿਹੜੇ ਕਿ ਅਚਾਨਕ ਫਟਦੇ ਆ ਤੇ ਕਈ ਸੌ ਸਾਲਾਂ ਬਾਅਦ ਜਾਂ ਹਜ਼ਾਰ ਸਾਲਾਂ ਬਾਅਦ ਫਟਦੇ ਆ, ਤੇ ਇਹ ਫਿਰ ਵੱਡੀ ਤਬਾਹੀ ਦਾ ਕਾਰਨ ਵੀ ਬਣ ਸਕਦੇ ਆ। ਜਿਵੇਂ ਕਿ 25 ਨਵੰਬਰ ਨੂੰ ਫਟਿਆ ਸੀਗਾ ਇਥੋਪੀਆ ਦਾ ਹੈਲੀ ਗੁੱਬੀ ਜਵਾਲਾਮੁਖੀ। ਹੁਣ ਇਹ ਜਿਹੜਾ ਇਥੋਪੀਆ ਵਾਲਾ ਜਵਾਲਾਮੁਖੀ ਆ, ਇਹ 12,000 ਸਾਲਾਂ ਬਾਅਦ ਫਟਿਆ। ਸੋਚੋ, 12,000 ਸਾਲਾਂ ਤੋਂ ਇਹ ਸੁੱਤਾ ਹੋਇਆ ਸੀ ਤੇ ਹੁਣ ਇਹ ਅਚਾਨਕ ਫਟਦਾ, ਤੇ ਇਹਦਾ ਜੋ ਰਾਖ ਦਾ ਗੁਬਾਰ ਸੀ ਨਾ, ਇਹ ਇੰਨਾ ਜ਼ੋਰ ਦੀ ਫਟਿਆ ਕਿ ਉਹ ਰਾਖ ਦਾ ਗੁਬਾਰ 15 ਕਿਲੋਮੀਟਰ ਉੱਪਰ ਤੱਕ ਗਿਆ। ਇੰਨਾ ਹੀ ਨਹੀਂ, ਉਹ ਰਾਖ ਦਾ ਗੁਬਾਰ ਇੰਨਾ ਵਿਸ਼ਾਲ ਸੀ ਕਿ ਉਹ ਭਾਰਤ ਤੱਕ ਪਹੁੰਚ ਗਿਆ। ਰਾਜਸਥਾਨ, ਯੂਪੀ, ਦਿੱਲੀ, ਐਮਪੀ, ਇਹਨਾਂ ਇਲਾਕਿਆਂ ਤੱਕ ਉਹ ਰਾਖ ਪਹੁੰਚੀ ਆ। ਸੋਚੋ, ਇਥੋਪੀਆ ਤੋਂ ਲੈ ਕੇ ਇੱਥੋਂ ਤੱਕ ਆਈ ਉਹ ਰਾਖ। ਇੰਨਾ ਜ਼ਿਆਦਾ ਜ਼ਬਰਦਸਤ ਜਵਾਲਾਮੁਖੀ ਫਟਿਆ ਤੇ 12,000 ਸਾਲ ਪਹਿਲਾਂ ਫਟਿਆ ਸੀ ਆਖਰੀ ਵਾਰ। ਹੁਣ ਸੋਚੋ, 12,000 ਸਾਲ ਪਹਿਲਾਂ ਇਨਸਾਨ ਕੀ ਕਰ ਰਿਹਾ ਹੋਊਗਾ ਨਾ। ਜਿੰਨਾ ਵੀ ਮਨੁੱਖੀ ਇਤਿਹਾਸ ਲਿਖਿਆ ਗਿਆ, ਉਹ ਇਹਨਾਂ 12,000 ਸਾਲਾਂ 'ਚ ਹੀ ਲਿਖਿਆ ਗਿਆ। ਤੁਸੀਂ ਆਪ ਸੋਚੋ ਕਿ ਸਾਰੇ ਇਤਿਹਾਸ ਤੋਂ ਪਹਿਲਾਂ ਫਟਿਆ। ਜੋ ਕੁਝ ਵੀ ਆਪਾਂ ਪੜ੍ਹਦੇ ਹਾਂ, ਇਤਿਹਾਸ, ਮਿਥਿਹਾਸ, ਜੋ ਕੁਝ ਵੀ ਲਿਖਿਆ ਗਿਆ, ਉਹ ਪਿਛਲੇ 12,000 ਸਾਲਾਂ ਦੀਆਂ ਹੀ ਘਟਨਾਵਾਂ ਨੇ। ਜੋ ਵੀ ਸੱਭਿਅਤਾਵਾਂ ਬਣੀਆਂ, ਬਿਖਰੀਆਂ, ਇਮਾਰਤਾਂ ਬਣੀਆਂ, ਢਹਿ ਗਈਆਂ, ਪੈਰਾਮਿਡ ਬਣੇ, ਦੀਵਾਰਾਂ ਬਣੀਆਂ, ਮੰਦਰ ਬਣੇ, ਮੀਨਾਰਾਂ, ਕੁਝ ਵੀ, ਸੱਭਿਅਤਾਵਾਂ ਹੜੱਪਾ ਵਰਗੀਆਂ, ਕੁਝ ਵੀ, ਉਹ ਸਾਰਾ ਕੁਝ ਪਿਛਲੇ 12,000 ਸਾਲਾਂ 'ਚ ਹੋਇਆ। ਤੇ ਇਹ ਜਵਾਲਾਮੁਖੀ ਉਦੋਂ ਪਹਿਲਾਂ ਫਟਿਆ ਸੀ। ਉਦੋਂ ਸ਼ਾਇਦ ਇਨਸਾਨ ਝੋਪੜੀਆਂ ਵਗੈਰਾ 'ਚ ਰਹਿੰਦਾ ਹੋਊਗਾ, ਕਿਉਂਕਿ ਸੱਭਿਅਤਾ ਤਾਂ ਕੋਈ ਸ਼ਾਇਦ ਨਹੀਂ ਸੀ ਬਣੀ ਹਜੇ। ਝੋਪੜੀਆਂ ਦੇ ਵਿੱਚ ਰਹਿੰਦਾ ਹੋਊ, ਕੁਝ ਕਬੀਲੇ ਤਾਂ ਹਜੇ ਵੀ ਗੁਫਾਵਾਂ ਦੇ ਵਿੱਚ ਰਹਿੰਦੇ ਹੋਣਗੇ। ਖੇਤੀਬਾੜੀ ਹੀ ਆਉਂਦੀ ਹੋਣੀ ਆ ਉਦੋਂ ਇਨਸਾਨ ਨੂੰ, ਉਹ ਵੀ ਕਿਸੇ ਕਿਸੇ ਖਿੱਤੇ ਦੇ ਵਿੱਚ ਸਿਰਫ ਖੇਤੀਬਾੜੀ, ਤੇ ਜ਼ਿਆਦਾਤਰ ਜਿਹੜੇ ਇਨਸਾਨੀ ਕਬੀਲੇ ਆ ਉਹ ਸ਼ਿਕਾਰ ਹੀ ਕਰਦੇ ਹੋਣਗੇ।
ਉਦੋਂ ਇਹ ਜਵਾਲਾਮੁਖੀ ਫਟਿਆ ਸੀਗਾ। ਜਦੋਂ ਉਦੋਂ ਫਟਿਆ ਹੋਣਾ, ਇਹਨੇ ਤਬਾਹੀ ਵੀ ਕੀਤੀ ਹੋਣੀ ਆ। ਤੇ ਉਦੋਂ ਕੀ ਪਤਾ ਸੀ ਇਨਸਾਨ ਨੂੰ ਹਨਾ ਕਿ ਇਹ ਅੱਜ ਤੋਂ ਬਾਅਦ ਕਦੋਂ ਜਾ ਕੇ ਫਟੂ, ਜਦੋਂ AI ਦਾ ਜ਼ਮਾਨਾ, AI ਦਾ ਯੁੱਗ। ਇਹਨਾਂ 12,000 ਸਾਲਾਂ 'ਚ ਸਮੁੱਚਾ ਮਨੁੱਖੀ ਇਤਿਹਾਸ ਲਿਖਿਆ ਗਿਆ ਤੇ ਉਦੋਂ ਬਾਅਦ ਆ ਕੇ ਇਹ ਜਵਾਲਾਮੁਖੀ ਹੁਣ ਫਟਿਆ। ਇਹ ਬਹੁਤ ਵੱਡੀ ਘਟਨਾ ਸੀ ਹਿਸਟੋਰੀਕਲ ਤੌਰ ਤੇ। ਇਹ ਜਵਾਲਾਮੁਖੀ ਫਟਿਆ, ਬਹੁਤ ਚਰਚੇ ਹੋਏ ਪੂਰੀ ਦੁਨੀਆ ਦੇ ਵਿੱਚ, ਇਹਦੀਆਂ ਵੀਡੀਓ ਵਾਇਰਲ ਹੋਈਆਂ। ਇਸ ਤੋਂ ਅਗਲੇ ਦਿਨ ਹੀ ਇੰਡੋਨੇਸ਼ੀਆ ਦੇ ਵਿੱਚ ਇੱਕ ਜਵਾਲਾਮੁਖੀ ਫਟ ਗਿਆ, ਉਹ ਵੀ ਬਹੁਤ ਵੱਡਾ ਜਵਾਲਾਮੁਖੀ ਆ। ਤੇ ਇੰਡੋਨੇਸ਼ੀਆ ਵਾਲੇ ਜਵਾਲਾਮੁਖੀਆਂ ਤੋਂ ਬਹੁਤ ਜ਼ਿਆਦਾ ਡਰ ਲੱਗਦਾ। ਇਤਿਹਾਸ ਦੇ ਵਿੱਚ ਜਿਹੜੇ ਸਭ ਤੋਂ ਵੱਧ ਤਬਾਹੀ ਮਚਾਉਣ ਵਾਲੇ ਜਵਾਲਾਮੁਖੀ ਹੋਏ ਆ, ਉਹ ਵੀ ਇੰਡੋਨੇਸ਼ੀਆ 'ਚ ਹੀ ਹੋਏ ਆ। ਜਿਵੇਂ ਕਿ 1883 ਵਿੱਚ ਫਟਿਆ ਸੀਗਾ ਕ੍ਰੈਕਾਟੋਆ ਦਾ ਇੱਕ ਜਵਾਲਾਮੁਖੀ। ਉਹ ਇੰਨਾ ਜ਼ਿਆਦਾ ਜ਼ਬਰਦਸਤ ਸੀ, ਐਡਾ ਵੱਡਾ ਧਮਾਕਾ ਹੋਇਆ ਸੀ ਉਹਦਾ, ਉਹਦੀ ਆਵਾਜ਼ ਪੰਜਾਬ ਤੱਕ ਸੁਣਾਈ ਦਿੱਤੀ ਸੀ। ਉਹ ਜਕਾਰਤਾ 'ਚ ਫਟਿਆ ਸੀ। ਜਕਾਰਤਾ ਤੋਂ ਲੈ ਕੇ ਪੰਜਾਬ ਦੇਖੋ ਕਿੰਨਾ ਦੂਰ ਆ, ਹਜ਼ਾਰਾਂ ਕਿਲੋਮੀਟਰ ਦੂਰ ਉਹਦੀ ਆਵਾਜ਼ ਸੁਣਾਈ ਦਿੱਤੀ ਸੀ। ਉਸ ਜਵਾਲਾਮੁਖੀ ਨੇ ਹਜ਼ਾਰਾਂ ਦੀ ਗਿਣਤੀ ਵਿੱਚ ਉੱਥੇ ਲੋਕਾਂ ਨੂੰ ਮਾਰਿਆ ਸੀ। ਇਸੇ ਕਰਕੇ ਕਿਹਾ ਜਾਂਦਾ ਕਿ ਸਭ ਤੋਂ ਖਤਰਨਾਕ ਜਿਹੜੇ ਜਵਾਲਾਮੁਖੀ ਆ, ਉਹ ਉਸੇ ਰੀਜਨ ਦੇ ਵਿੱਚ, ਉਸੇ ਇਲਾਕੇ 'ਚ, ਇੰਡੋਨੇਸ਼ੀਆ, ਮਲੇਸ਼ੀਆ, ਜਕਾਰਤਾ, ਇਹ ਜੋ ਆਈਲੈਂਡ ਨੇ ਇਹਨਾਂ ਵਿੱਚ ਪਾਏ ਜਾਂਦੇ ਆ। ਤੇ ਹੁਣ ਵੀ ਵਿਗਿਆਨੀ ਮੰਨਦੇ ਆ ਕਿ ਜੇ ਭਵਿੱਖ ਦੇ ਵਿੱਚ ਕੋਈ ਜਵਾਲਾਮੁਖੀ ਵੱਡੀ ਤਬਾਹੀ ਕਰ ਸਕਦਾ ਜਾਂ ਗਲੋਬਲ ਲੈਵਲ ਤੇ ਤਬਾਹੀ ਮਚਾ ਸਕਦਾ, ਤਾਂ ਉਹ ਇੰਡੋਨੇਸ਼ੀਆ ਦੇ ਵਿੱਚੋਂ ਹੀ ਕੋਈ ਹੋਣਾ, ਕਿਉਂਕਿ ਇੱਥੇ ਹੀ ਉਹ ਜਵਾਲਾਮੁਖੀ ਮੌਜੂਦ ਨੇ ਤੇ ਉਹ ਸੁੱਤੇ ਹੋਏ ਨੇ। ਉਹਨਾਂ ਦੇ ਵਿੱਚੋਂ ਹੀ ਇੱਕ ਜਵਾਲਾਮੁਖੀ ਫਟਿਆ। ਹਾਲਾਂਕਿ ਉਹਨੇ ਕੋਈ ਬਹੁਤ ਵੱਡੀ ਤਬਾਹੀ ਨਹੀਂ ਮਚਾਈ, ਪਰ ਇੱਕ ਚਰਚਾ ਜ਼ਰੂਰ ਛੇੜ ਦਿੱਤੀ ਆ। ਤੇ ਉਸ ਤੋਂ ਅਗਲੇ ਦਿਨ ਹੀ 27 ਨਵੰਬਰ ਨੂੰ ਨਿਊਜ਼ੀਲੈਂਡ ਦੇ ਵਿੱਚ ਇੱਕ ਜਵਾਲਾਮੁਖੀ ਫਟ ਗਿਆ। ਹੁਣ ਇਹ ਜਿਹੜਾ ਨਿਊਜ਼ੀਲੈਂਡ ਵਾਲਾ ਜਵਾਲਾਮੁਖੀ ਆ, ਇਹ ਜ਼ਿਆਦਾ ਡਰਾ ਰਿਹਾ, ਕਿਉਂਕਿ ਨਿਊਜ਼ੀਲੈਂਡ ਆ ਨਾ ਜਿਹੜਾ, ਉਹ ਇਲਾਕਾ ਉਹੋ ਜਿਹਾ ਕਿ ਉਹ ਇੱਕ ਬਹੁਤ ਵੱਡੇ ਜਵਾਲਾਮੁਖੀ ਤੇ ਹੀ ਵਸਿਆ ਹੋਇਆ। ਨਿਊਜ਼ੀਲੈਂਡ ਦਾ ਜਿਹੜਾ ਇਲਾਕਾ, ਉਹ ਇੱਕ ਬਹੁਤ ਵੱਡੇ ਜਵਾਲਾਮੁਖੀ ਤੇ ਵਸਿਆ, ਉਹ ਪੂਰਾ ਆਈਲੈਂਡ ਹੀ ਜਵਾਲਾਮੁਖੀਆਂ ਕਰਕੇ ਬਣਿਆ। ਤੇ ਉੱਥੇ ਇੱਕ ਸੁੱਤਾ ਹੋਇਆ ਜਵਾਲਾਮੁਖੀ ਆ, ਜਿਹੜਾ ਕਿ ਹਜ਼ਾਰਾਂ ਸਾਲ ਪਹਿਲਾਂ ਫਟਿਆ ਸੀ, ਉਸ ਤੋਂ ਬਾਅਦ ਕਦੇ ਨਹੀਂ ਫਟਿਆ। ਤੇ ਵਿਗਿਆਨੀ ਚਿੰਤਾ ਜਤਾ ਰਹੇ ਆ ਵੀ ਆਉਣ ਵਾਲੇ ਕੁਝ ਸਾਲਾਂ ਜਾਂ ਕੁਝ ਸੌ ਸਾਲਾਂ 'ਚ ਇਹ ਜਵਾਲਾਮੁਖੀ ਫਿਰ ਤੋਂ ਫਟ ਜਾਣਾ, ਤੇ ਜਦੋਂ ਇਹ ਫਟੂਗਾ, ਇਹ ਪੂਰੇ ਨਿਊਜ਼ੀਲੈਂਡ ਨੂੰ ਤਬਾਹ ਕਰਕੇ ਰੱਖ ਦੇਊਗਾ। ਤੇ ਹੁਣ ਜੋ ਨਿਊਜ਼ੀਲੈਂਡ 'ਚ ਜਵਾਲਾਮੁਖੀ ਫਟਿਆ, ਉਹ ਤੋਂ ਬਾਅਦ ਦੇ ਵਿੱਚ ਇਹ ਚਿੰਤਾ ਲੱਗ ਗਈ ਹੈ ਕਿ ਕਿਤੇ ਇਹ ਕੋਈ ਕੜੀ ਨਾ ਹੋਵੇ ਉਹਦੇ ਨਾਲ ਜੁੜੀ ਹੋਈ, ਕਿਤੇ ਸ਼ੁਰੂਆਤ ਤਾਂ ਨਹੀਂ ਕਿ ਇਹ ਫਟਿਆ, ਉਹ ਤੋਂ ਬਾਅਦ 'ਚ ਉਹ ਵੀ ਨਾ ਕਿਤੇ ਫਟ ਜਾਵੇ। ਸੋ ਇਸ ਤਰ੍ਹਾਂ ਦੀਆਂ ਹੁਣ ਜਿਹੜੀਆਂ ਚਰਚਾਵਾਂ ਨੇ, ਉਹ ਬਹੁਤ ਛਿੜ ਰਹੀਆਂ ਨੇ। ਉੱਤੋਂ ਉਹ ਜਿਹੜੀ ਲਾਈਨ ਆ ਕਿ 2026 ਵਿੱਚ ਤਾਂ ਜੀ ਦੁਨੀਆ ਖਤਮ ਹੈ, ਇਹਦੇ ਨਾਲ ਇਸ ਨੂੰ ਜੋੜ ਕੇ ਦੇਖਿਆ ਜਾ ਰਿਹਾ ਕਿ ਇਹ ਜਿਹੜੇ ਤਿੰਨ ਜਵਾਲਾਮੁਖੀ ਫਟੇ ਆ, ਇਹ ਸੰਕੇਤ ਆ ਕਿ ਆਉਣ ਵਾਲੇ ਕੁਝ ਮਹੀਨਿਆਂ ਵਿੱਚ ਹੋਰ ਵੀ ਵੱਡੇ ਲੈਵਲ ਤੇ ਤਬਾਹੀ ਹੋਵੇਗੀ ਅਤੇ ਦੁਨੀਆ ਖਤਮ ਹੋਣ ਜਾ ਰਹੀ ਆ। ਪਰ ਇਹ ਗੱਲ ਚੱਲੀ ਕਿੱਥੋਂ ਸੀਗੀ, ਇਹਦੇ ਬਾਰੇ ਬਹੁਤ ਸਾਰੀਆਂ ਥਿਊਰੀਜ਼ ਨੇ। ਕਈ ਕਹਿੰਦੇ ਨੇ ਕਿ ਇਹ ਭਾਰਤ ਵਿੱਚੋਂ ਹੀ ਉੱਡੀ ਸੀ ਗੱਲ, ਕੋਈ ਭਵਿੱਖ ਮਾਲਿਕਾ ਨਾਮ ਦੀ ਕਿਤਾਬ ਆ, ਉੱਥੋਂ ਉੱਡੀ ਸੀ ਕਿ ਦੁਨੀਆ ਖਤਮ ਹੋ ਜਾਏਗੀ 2026 ਚ। ਕਈ ਕਹਿੰਦੇ ਨੇ ਕਿ 2026 ਚ ਖਤਮ ਨਹੀਂ ਹੋਣੀ, ਸਗੋਂ ਤਬਾਹੀ ਸ਼ੁਰੂ ਹੋ ਜਾਣੀ ਆ 2026 ਚ ਅਤੇ ਫਿਰ ਇਹ 2032 ਤੱਕ ਚੱਲਣੀ ਆ। ਆਉਣ ਵਾਲੇ 7 ਸਾਲ ਜਾਂ 6 ਸਾਲ ਬੜੇ ਭਾਰੀ ਆ, ਐਦਾਂ ਵੀ ਕਈ ਕਹਿੰਦੇ ਆ। ਇੱਕ ਫਿਰ ਕੋਈ ਮੁਸਲਿਮ ਬਾਬਾ ਵੀ ਸੀਗਾ, ਕੋਈ ਆਮ ਹੀ ਬੰਦਾ ਸੀ, ਉਹਦੇ ਮੂੰਹੋਂ ਇਹ ਗੱਲ ਨਿਕਲ ਗਈ ਸੀਗੀ ਕਿ 2026 ਚ ਤਾਂ ਦੁਨੀਆ ਖਤਮ ਆ। ਉਹਨੂੰ ਬੜਾ ਲੋਕਾਂ ਨੇ ਵਾਇਰਲ ਕੀਤਾ ਹੋਇਆ, ਅੱਜ ਕੱਲ੍ਹ ਉਹਦੀਆਂ ਵੀਡੀਓ ਫਿਰ ਤੋਂ ਵਾਇਰਲ ਨੇ।
ਫਿਰ ਤੋਂ ਉਹਦੀ ਗੱਲ ਛਾਈ ਹੋਈ ਹੈ ਕਿ ਵਾਕਈ ਦੁਨੀਆ ਵਿੱਚ ਇਸ ਤਰ੍ਹਾਂ ਕੁਝ 2026 ਚ ਹੋਣ ਵਾਲਾ। ਦੇਖੋ, ਹੋਣਾ ਜਾਂ ਨਹੀਂ ਹੋਣਾ ਇਹ ਗੱਲ ਵੱਖਰੀ, ਪਰ ਇਹੋ ਜਿਹੇ ਵੀ ਜਵਾਲਾਮੁਖੀ ਜ਼ਰੂਰ ਹੋਏ ਆ ਜਿਨ੍ਹਾਂ ਨੇ ਕਿ ਇਨਸਾਨੀ ਪ੍ਰਜਾਤੀ ਨੂੰ ਆਲਮੋਸਟ ਖਤਮ ਕਰ ਦਿੱਤਾ ਸੀਗਾ। ਤੇ ਇਹੋ ਜਿਹਾ ਇੱਕ ਜਵਾਲਾਮੁਖੀ ਫਟਿਆ ਸੀਗਾ ਜਦੋਂ 70,000 ਸਾਲ ਪਹਿਲਾਂ। ਉਹਦੇ ਬਾਰੇ ਮੈਂ ਵੀਡੀਓ ਬਹੁਤ ਜਲਦ ਲੈ ਕੇ ਆ ਰਿਹਾ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਹ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਵੀ ਲੱਗਦਾ ਕਿ 2026 ਦੇ ਵਿੱਚ ਦੁਨੀਆ ਖਤਮ ਹੋਣ ਵਾਲੀ ਆ। ਕਹਿੰਦੇ 2026 ਦੇ ਵਿੱਚ ਤਾਂ ਦੁਨੀਆ ਹੀ ਖਤਮ ਹੈ। ਇਹ ਚੀਜ਼ ਤੁਸੀਂ ਪਿਛਲੇ 1 ਸਾਲ ਤੋਂ ਬਹੁਤ ਵਾਰ ਸੁਣੀ ਹੋਣੀ ਆ ਨਾ। ਤੇ ਜਦੋਂ ਵੀ ਦੁਨੀਆ ਦੇ ਵਿੱਚ ਕੋਈ ਘਟਨਾ ਵਾਪਰਦੀ ਆ ਤਾਂ ਉਹਨੂੰ ਇਸ ਚੀਜ਼ ਨਾਲ ਜੋੜ ਕੇ ਦੇਖਦੇ ਆ ਵੀ ਕਿਉਂਕਿ 2026 'ਚ ਤਾਂ ਦੁਨੀਆ ਖਤਮ ਆ। ਅਕਸਰ ਐਦਾਂ ਹੀ ਕਿਹਾ ਜਾਂਦਾ। ਸੋਸ਼ਲ ਮੀਡੀਆ ਤੇ ਤਾਂ ਇਹ ਲਾਈਨ ਹੁਣ ਬਹੁਤ ਜ਼ਿਆਦਾ ਵਰਤੀ ਜਾ ਰਹੀ ਆ। ਤੇ ਜਿਵੇਂ ਜਿਵੇਂ ਹੁਣ 2026 ਨੇੜੇ ਆ ਰਿਹਾ, ਉਹੋ ਜਿਹੇ ਸਿਨਾਰੀਓ ਵੀ ਬਣਨ ਲੱਗ ਗਏ ਆ। ਪਿਛਲੇ ਕੁਝ ਦਿਨਾਂ ਦੇ ਵਿੱਚ ਆ 2026 'ਚ ਦੁਨੀਆ ਖਤਮ ਹੈ, ਇਹ ਲਾਈਨ ਨੇ ਇੱਕ ਵਾਰ ਫਿਰ ਤੋਂ ਯਾਨੀ ਰਫ਼ਤਾਰ ਫੜ ਲਈ ਹੈ, ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ, ਕਿਉਂਕਿ ਘਟਨਾਵਾਂ ਹੀ ਇਹੋ ਜਿਹੀਆਂ ਵਾਪਰੀਆਂ ਨੇ। ਤੁਸੀਂ ਯਕੀਨ ਨਹੀਂ ਕਰਨਾ ਕਿ ਪਿਛਲੇ 3 ਦਿਨਾਂ ਦੇ ਵਿੱਚ ਦੁਨੀਆ ਦੇ ਵਿੱਚ 3 ਜਵਾਲਾਮੁਖੀ ਫਟ ਚੁੱਕੇ ਆ। ਕਿਸੇ ਇੱਕ ਜਵਾਲਾਮੁਖੀ ਦਾ ਫਟਣਾ ਹੀ ਬਹੁਤ ਵੱਡੀ ਘਟਨਾ ਹੁੰਦੀ ਆ। ਤੇ ਕਹਿ ਸਕਦੇ ਆ ਵੀ 2-3 ਸਾਲਾਂ ਦੇ ਵਿੱਚ ਕੋਈ ਇੱਕ ਜਵਾਲਾਮੁਖੀ ਕਿਤੇ ਘਟਨਾ ਵਾਪਰਦੀ ਹੈ ਵੀ ਕੋਈ ਵੱਡਾ ਜਵਾਲਾਮੁਖੀ ਫਟਿਆ, ਪਰ ਨਵੰਬਰ ਦੇ ਇਸ ਅਖੀਰਲੇ ਹਫ਼ਤੇ ਦੇ ਵਿੱਚ 3 ਦੇਸ਼ਾਂ ਦੇ ਵਿੱਚ 3 ਜਵਾਲਾਮੁਖੀ ਫਟ ਗਏ ਆ ਤੇ ਤਿੰਨੋਂ ਹੀ ਬਹੁਤ ਵੱਡੇ ਜਵਾਲਾਮੁਖੀ ਨੇ। ਹੁਣ ਦੇਖੋ, ਜਵਾਲਾਮੁਖੀ ਆ ਜਿਹੜੇ ਇਹ ਦੋ ਪ੍ਰਕਾਰ ਦੇ ਹੁੰਦੇ ਆ, ਇੱਕ ਐਕਟਿਵ ਹੁੰਦੇ।